ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ, ਦਇਆਲ ਪੁਰਖ ਭਗਵਾਨੈ Nanak ਲਿਪਤ ਨ ਮਾਇਆ।
ਦਇਆ ਕਰਣੰ ਦੁੱਖ ਹਰਣੰ, ਉਹ ਦਇਆ ਕਰਨ ਵਾਲਾ ਹੈ ਔਰ ਦੁੱਖ ਹਰਨ ਵਾਲਾ। ਦਇਆ ਕੀ ਕਰਦਾ? ਦੁੱਖ ਹਰੇ ਜਾਂਦੇ ਨੇ, ਦੁੱਖ ਦੂਰ ਹੋ ਜਾਂਦੇ ਨੇ। ਉਚਰਣੰ ਨਾਮ ਕੀਰਤਨ ਹੈ, ਜਦੋਂ ਕੋਈ ਉਚਾਰਨ ਕਰਦਾ ਨਾ ਆਹ ਗਿਆਨ Gurbani ਦਾ, ਕੀਰਤਨ Gurbani ਹੋਈ ਹੈ। ਜਦੋਂ Gurbani ਦਾ ਕੋਈ ਗਿਆਨ ਉਚਾਰਨ ਕਰਦਾ ਨਾ, ਸਮਝ ਕੇ ਉਚਾਰਨ ਕਰਦਾ, ਫਿਰ ਦੱਸਦਾ, ਕਿਸੇ ਨੂੰ ਗਿਆਨ ਕਰਾਉਂਦਾ, ਕਹਿੰਦੇ ਫਿਰ ਉਹਦੇ ਤੇ ਦਇਆ ਐਸੀ ਹੁੰਦੀ ਹੈ, ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ। ਆਪਣੇ ਵੀ ਕਰਦਾ ਤੇ ਦੂਜਿਆਂ ਦੇ ਵੀ ਹੋ ਜਾਂਦੇ ਨੇ, ਸੁਣਨ ਵਾਲਿਆਂ ਦੇ ਵੀ ਹੋ ਜਾਂਦੇ ਨੇ। ਦੁੱਖ ਦੂਰ ਕਿਵੇਂ ਹੁੰਦੇ ਨੇ ਇਹ ਦੱਸਿਆ। ਨਾਲੇ ਕੀਰਤਨ ਦੀ ਡੈਫੀਨੇਸ਼ਨ ਆ ਗਈ ਵਿੱਚ, ਕੀਰਤਨ ਕੀ ਹੁੰਦਾ।
ਉਚਰਣੰ ਨਾਮ ਕੀਰਤਨੈ, ਜੇ ਕੋਈ ਨਾਮ ਦੀ ਵਿਆਖਿਆ ਸੁਣਾਵੇ ਹੈ ਜੀ।
ਹਾਂਜੀ ਹਾਂਜੀ। ਦਿਆਲ ਪੁਰਖ ਭਗਵਾਨਾ Nanak ਲਿਪਤ ਨਾ ਮਾਇਆ। ਦਿਆਲ ਪੁਰਖ ਭਗਵਾਨ ਹੈ, ਉਹ ਕਦੇ ਵੀ ਮਾਇਆ ਚ ਲਿਪਤ, ਮਾਇਆ ਲਿਪਤ ਤੇ ਮਾਇਆ ਚ ਲਿਪਤ ਜੀਵ ਹੁੰਦਾ। ਇਹਦਾ ਜਿਹੜਾ ਮੂਲ ਹੈ ਕਦੇ ਮਾਇਆ ਚ ਲਿਪਤ ਹੁੰਦਾ ਹੀ ਨਹੀਂ। ਹਾਂਜੀ
ਠੀਕ ਹੈ ਜੀ, ਇਹ ਮੂਲ ਦੀ ਉਹ ਗੱਲ ਦੱਸੀ ਜਾ ਰਹੀ ਹੈ, ਭਗਵਾਨ ਨੇ ਮੂਲ ਨੂੰ ਕਿਹਾ ਹੈ ਜੀ।
ਬਿਲਕੁਲ ਜੀ ਬਿਲਕੁਲ।
ਠੀਕ,
ਪੁਰਖ ਭਗਵਾਨ।
ਹਾਂਜੀ। ਭਾਏ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ, ਜਿਨ ਉਪਾਈ ਮੇਦਨੀ Nanak ਸੋ ਪ੍ਰਭ ਜਾਪ।
ਜਿਹੜੀ ਅੱਗ ਜਲਦੀ ਸੀ ਨਾ, ਪਾਹੇ ਬਲੰਦੜੀ ਸੀ, ਅੰਦਰ ਅੱਗ ਜਲਦੀ ਸੀ ਤ੍ਰਿਸ਼ਨਾ ਦੀ, ਉਹ ਬੁਝ ਗਈ। ਰਖੰਦੜੋ ਪ੍ਰਭ ਆਪ, ਜਦ ਪ੍ਰਭ ਆਪ ਰਾਖਾ ਬਣਿਆ, ਉਹਨੇ ਆਪ ਬਾਂਹ ਫੜੀ ਤਾਂ ਅੱਗ ਬੁਝ ਗਈ ਸਾਰੀ। ਜਿਹਨੂੰ ਉਪਾਈ ਮੇਦਨੀ Nanak ਸੋ ਪ੍ਰਭ ਜਾਪ। ਜਿਹਨੇ ਕਹਿੰਦੇ ਆ ਧਰਤੀ ਪੈਦਾ ਕੀਤੀ ਹੈ, ਜਿਹਨੇ ਸਰੀਰ ਦਿੱਤਾ ਪੈਦਾ ਕੀਤਾ, ਜਪੋ ਉਹਨੂੰ, ਸਮਝੋ ਉਹਨੂੰ, ਜਾਣੋ। Nanak ਸੋ ਪ੍ਰਭ ਜਾਪ, ਉਹੀ ਪ੍ਰਭ ਹੈ, ਉਹਨੂੰ ਪ੍ਰਭ ਮੰਨ ਕੇ ਚੱਲੋ। ਹਾਂਜੀ।
ਠੀਕ ਹੈ ਜੀ। ਭਾਹੇ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ, ਜਿਨ ਉਪਾਈ ਮੇਦਨੀ। ਮੇਦਨੀ ਤੋਂ ਕੀ ਭਾਵ ਹੈ ਜੀ?
ਆ ਜਿਹੜਾ ਸਰੀਰ ਹੈ ਨਾ, ਇਹ ਮੇਦਨੀ ਹੋਈ ਹੈ, ਇਹਦੇ ਕਰਕੇ ਹੀ ਹਿਰਦਾ ਹੈ, ਉੱਥੇ ਹੀ ਨਾਮ ਜਪਣਾ ਪੈਦਾ ਹੋਣਾ।
ਅੱਛਾ ਜੀ, ਧਰਤੀ ਸਮਝੋ ਇਹ ਧਰਤੀ ਹੈ, ਸਰੀਰ, ਇਹਦੇ ਵਿੱਚ ਹਿਰਦੇ 'ਚ ਨਾਮ ਪੈਦਾ ਹੋਣਾ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਆ ਪ੍ਰਭ ਦੀ ਕਿਰਪਾ ਨਾਲ ਹੈ ਤਾਂ ਪ੍ਰਭ ਨੂੰ ਜਾਣੋ, ਇਹ ਕਹਿਣਾ ਚਾਹੁੰਦੇ ਹਾਂ ਜੀ।
ਬਿਲਕੁਲ ਬਿਲਕੁਲ ਬਿਲਕੁਲ।
Nanak ਸੋ ਪ੍ਰਭ ਜਾਪ।
ਇੱਕ ਮਨ ਇੱਕ ਚਿੱਤ ਹੋਣਾ ਨਾਮ ਦਾ ਬੀਜ ਹੈ,
ਠੀਕ ਹੈ ਜੀ,
ਬਸ ਇਹਨੇ ਜੰਮਣਾ ਅੰਦਰ ਹੈ। ਹਾਂਜੀ।
ਠੀਕ ਹੈ ਜੀ। ਪੌੜੀ।
ਜਾ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ, ਕੋਟ ਅਗਾ ਗਏ ਨਾਸ ਹਰ ਇੱਕ ਧਿਆਇਆ।
ਜਦੋਂ ਪ੍ਰਭ ਦਿਆਲ ਹੋਏ, ਪ੍ਰਭੂ ਜੀ ਜਦੋਂ ਦਿਆਲ ਹੋਏ ਨਾ, ਵਿਆਪੈ ਮਾਇਆ, ਫਿਰ ਮਾਇਆ ਨਹੀਂ ਵਿਆਪਦੀ। ਮਾਇਆ ਅੰਦਰ ਮਾਇਆ ਦਾ ਭਗਵੰਤਰ ਨਹੀਂ ਹੁੰਦਾ, ਮਾਇਆ ਦਾ ਮੋਹ ਨਹੀਂ ਵੱਧਦਾ, ਮਾਇਆ ਦਾ ਪ੍ਰਭਾਵ ਵੱਧਦਾ ਨਹੀਂ, ਫਿਰ ਘਟਦਾ ਹੀ ਜਾਂਦਾ। ਕੋਟ ਅਗਾ ਹੋਏ ਨਾਸ, ਕਰੋੜਾਂ ਪਾਪਾਂ ਦਾ ਨਾਸ ਹੋ ਜਾਂਦਾ। ਕਰੋੜਾਂ ਕਾਰਨ ਜਿਹੜੇ ਨੇ ਜਿਨ੍ਹਾਂ ਕਰਕੇ ਅਸੀਂ ਹੁਕਮ ਦਾ ਵਿਰੋਧ ਕਰਦੇ ਹਾਂ, ਉਹ ਸਾਰੇ ਅਗਨ ਨੇ, ਉਹਨਾਂ ਦਾ ਨਾਸ ਹੋ ਜਾਂਦਾ। ਫਿਰ ਹੁਕਮ ਦਾ ਵਿਰੋਧ ਕਰਦੇ ਹੀ ਨਹੀਂ। ਹਰ ਇੱਕ ਤੇ ਆਇਆ, ਜਦੋਂ ਹਰ ਇੱਕ ਹੱਥ ਵਿੱਚ ਧਿਆਨ ਹੋ ਜਾਂਦਾ, ਬਾਕੀ ਗੱਲਾਂ 'ਚ ਧਿਆਨ ਰਹਿੰਦਾ ਹੀ ਨਹੀਂ, ਬਾਕੀ ਲੋੜਾਂ ਧਿਆਨ ਨਹੀਂ ਰਹਿੰਦਾ, ਉਹ ਅੱਗ ਪਾਪ ਨਾਸ ਹੋ ਜਾਂਦਾ।
ਠੀਕ ਹੈ ਜੀ। ਇੱਕ ਦਾ ਕੀ ਭਾਵ ਬਣਦਾ ਜੀ? ਹਰ ਇੱਕ ਧਿਆਇਆ।
ਇੱਕ ਹੋ ਕੇ ਹਰ ਦੇ ਵਿੱਚ ਧਿਆਨ ਰੱਖਿਆ,
ਅੱਛਾ ਜੀ,
ਇੱਕ ਹੋ ਕੇ ਚਿੱਤ ਮਨ ਇੱਕ ਹੋ ਕੇ ਧਿਆਨ ਰੱਖਿਆ ਗਿਆ ਹਰ।
ਠੀਕ ਹੈ ਜੀ। ਨਿਰਮਲ ਭਏ ਸਰੀਰ ਜਨ ਧੂਰੀ ਨਹਾਇਆ, ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ।
ਨਿਰਮਲ ਭਏ ਸਰੀਰ ਜਨ ਧੂੜੀ ਨਹਾਇਆ, ਸਰੀਰ ਨਿਰਮਲ ਹੋ ਗਿਆ, ਹਿਰਦਾ ਨਿਰਮਲ ਹੋ ਗਿਆ ਜਨ ਧੂੜੀ ਦੇ ਨਹਾਇਆ, ਜਿਹੜੀ Gurbani ਦੇ ਗਿਆਨ ਦੇ ਵਿੱਚ ਜਾਂ ਇਸ਼ਨਾਨ ਕੀਤਾ, ਨਾਮ ਦਾਨ ਇਸ਼ਨਾਨ, ਜਾਂ ਨਾਮ ਦੇ ਵਿੱਚ Gurbani ਦੇ ਗਿਆਨ ਚ ਮਨ ਨੂੰ ਸਾਫ਼ ਕੀਤਾ, ਨਲਾਇਆ, ਤਾਂ ਨਿਰਮਲ ਹੋ ਗਿਆ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਮਨ ਔਰ ਹਿਰਦੇ ਵਿੱਚ ਸੰਤੋਖ ਪੈਦਾ ਹੋ ਗਿਆ, ਸੰਤੋਖੀ ਹੋ ਗਿਆ ਮਨ, ਬਸ ਇਹੀ ਪੂਰਨ ਪ੍ਰਭ ਪਾਇਆ। ਇਹ ਪੂਰਨ ਪ੍ਰਭ ਦੀ ਪ੍ਰਾਪਤੀ ਹੈ। ਬਸ ਪੂਰਾ ਹੋ ਗਿਆ ਗਿਆਨ, ਇਹਦਾ ਮਤਲਬ ਹੈ ਅੰਦਰ ਭੁੱਖ ਨਹੀਂ ਕੋਈ ਰਹੀ, ਤੇ ਇੱਕ ਹੋ ਗਿਆ ਤੇ ਪੂਰਾ ਹੋ ਗਿਆ, ਪੂਰਾ ਪ੍ਰਭ ਪਾਇਆ। ਹਾਂਜੀ,
ਤਰੇ ਕੁਟੰਬ ਸੰਗੀ ਲੋਗ ਕੁਲ ਸਬਾਇਆ।
ਜਿੰਨੇ ਕੁਟੰਬ ਦੇ ਲੋਕ ਸੀ, ਗੁਰਸਿੱਖ ਸੀ, ਜਿਹੜੇ ਸਾਰੇ ਇੱਕ ਪਿਤਾ ਇੱਕ ਸਿਅਮ ਬਾਰਕ ਮੰਨਣ ਵਾਲੇ ਨੇ, ਇੱਕੋ ਕੁਟੰਬ ਹੈ। ਜਿੰਨੇ ਵੀ ਲੋਕ ਨੇ, ਚਾਹੇ ਉਹ ਮੁਸਲਮਾਨ ਹੋਣ, ਚਾਹੇ ਦੁਨਿਆਵੀ ਦ੍ਰਿਸ਼ਟੀਕੋਣ ਤੋਂ, ਚਾਹੇ ਈਸਾਈ ਹੋਣ, ਚਾਹੇ ਉਹ ਪੰਡਤ ਹੋਣ, ਚਾਹੇ ਕੁਝ ਵੀ ਹੋਣ, ਪਰ ਜਿਹੜੇ ਮੰਨਦੇ ਨੇ ਇੱਕ ਪਿਤਾ ਇੱਕ ਕੇ ਹਮ ਬਾਲਕ, ਉਹ Gurmat ਨੂੰ ਮੰਨਦੇ ਨੇ ਸਾਰੇ। ਉਹਨਾਂ ਦਾ ਇੱਕੋ ਖਾਨਦਾਨ ਹੈ, ਇੱਕੋ ਕੁਟੰਬ ਹੈ, ਉਹ ਸਾਰੇ ਤਰ ਜਾਂਦੇ ਨੇ। ਉਹੀ ਤਰਦੇ ਨੇ Gurbani ਨੂੰ, ਦੂਜੇ ਨਹੀਂ ਤਰਦੇ। ਜਿਹੜੇ Gurbani ਨੂੰ ਮੰਨਦੇ ਨੇ ਉਹੀ ਤਰਦੇ ਨੇ, ਬਾਕੀ ਨਹੀਂ ਤਰ ਸਕਦੇ। ਉਹ ਇੱਕੋ ਕੁਟੰਬ ਦੇ ਲੋਕ ਨੇ।
ਠੀਕ ਹੈ ਜੀ। ਜਦੋਂ ਆਪਾਂ ਪੜ੍ਹੇ ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ, ਇੱਥੋਂ ਵੀ ਇੱਕ ਗੱਲ ਸਪਸ਼ਟ ਹੁੰਦੀ ਹੈ ਕਿ ਸੰਤੋਖ ਜਿਹੜਾ ਹੈਗਾ ਇਹ ਹੀ ਪੂਰਨ ਪ੍ਰਭ ਸਹਾਇਕ ਹੈ ਜੀ।
ਸੰਤੋਖ ਪਿਤਾ ਮੰਨਿਆ, ਮਤ ਮਾਤਾ ਮੰਨੀ ਹੈ। Gurmat ਨੂੰ ਮਾਂ ਮੰਨਣ ਵਾਲੇ, ਸੰਤੋਖ ਨੂੰ ਪਿਤਾ ਮੰਨਣ ਵਾਲੇ। ਸੰਤੋਖ ਪਿਤਾ ਹੈ ਨਾ, ਤਾਂ ਕਿ ਹੈ ਇੱਕ ਕੁੱਲ ਮਤ ਮਾਤਾ ਸੰਤੋਖ ਪਿਤਾ ਹੈ।
ਠੀਕ ਹੈ ਜੀ।
ਜਿਹਨੇ ਸੰਤੋਖੀ ਨੇ ਉਹ ਇੱਕੋ ਹੀ ਖਾਨਦਾਨ ਹੈ।
ਠੀਕ ਹੈ, ਪਰ ਜਦੋਂ ਮੁੰਦਾਵਣੀ 'ਚ ਵੀ ਜਿਹੜਾ ਭੁਲੇਖਾ ਪਿਆ ਹੋਇਆ ਤਿੰਨ ਦਾ ਉਹਨਾਂ ਨੂੰ, ਪਰ ਸੰਤੋਖ ਇੱਕੇ ਵਸਤੂ ਹੈ ਉੱਥੇ।
ਸਾਰੀ ਗੱਲ ਸੰਤੋਖ ਦੀ ਹੋਈ ਹੈ, ਹੋਰ ਕੀ ਕਾਹਦੀ ਹੈ? ਉਹ ਤਾਂ ਸ਼ਬਦ ਵਿਚਾਰ ਹੈ, ਬਾਕੀ ਤਾਂ ਵਿਚਾਰ ਤੋਂ ਹੀ ਸੰਤੋਖ ਪੈਦਾ ਹੋਣਾ।
ਹਾਂਜੀ, ਇਹੀ ਹੈ ਉਹ, ਇਹ ਵਸਤ ਤਜੀ ਨਾ ਜਾਏ, ਸੰਤੋਖ ਹੀ ਨਾਮ ਬਣ ਜਾਂਦਾ ਹੈ ਜੀ।
ਬਿਲਕੁਲ ਜੀ ਬਿਲਕੁਲ, ਨਾਮ ਦੇ ਬਿਨਾਂ ਸੰਤੋਖ ਹੈ ਕਿੱਥੇ, ਗਿਆਨ ਦੇ ਬਿਨਾਂ ਸੰਤੋਖ ਕਿੱਥੋਂ ਹੈ?
ਠੀਕ ਹੈ ਜੀ, ਇੱਥੇ 18ਵੀਂ ਪੌੜੀ ਦੀ ਸਮਾਪਤੀ ਹੈ ਜੀ।